ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪੰਜਾਬ ਵਿੱਚ ਪੰਚਾਇਤੀ ਚੋਣਾਂ ਤੋਂ ਪਹਿਲਾਂ ਜਿਸ ਤਰ੍ਹਾਂ ਦਾ ਸਿਆਸੀ ਮਾਹੌਲ ਬਣਿਆ ਹੈ, ਸਭ ਤੋਂ ਪਹਿਲਾਂ ਤਾਂ ਇਸੇ ਦੇ ਉੱਪਰ ਗੱਲ ਜ਼ਰੂਰ ਸਾਂਝੀ ਕਰੋ। ਇਸ ਮਾਹੌਲ ਤੇ ਆਪਣੀ ਟਿੱਪਣੀ ਜੋ ਹੈ ਜ਼ਰੂਰ ਸਾਂਝੀ ਕਰਨਾ ਪ੍ਰੋਗਰਾਮ ਦੇ ਜ਼ਰੀਏ, ਕਿਉਂਕਿ ਫਿਰੋਜ਼ਪੁਰ ਦੇ ਜ਼ੀਰਾ ਦੇ ਵਿੱਚ ਜੋ ਹੈ ਪੱਥਰਬਾਜ਼ੀ ਹੋਈ ਦੋ ਧਿਰਾਂ ਦੇ ਵਿਚਾਲੇ, ਸੋ ਸਥਿਤੀਆਂ ਬਣ ਕੀ ਰਹੀਆਂ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ, ਇਸ ਉੱਪਰ ਜ਼ਰੂਰ ਆਪਣੀ ਗੱਲ ਸਾਂਝੀ ਕਰਿਓ।
ਦੇਖੋ, ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤ ਚੋਣਾਂ ਨੇ ਉਹਨਾਂ ਦੇ ਵਿੱਚ ਸਥਿਤੀ ਹੈ ਜਿਹੜੀ ਉਹ ਸੱਚਮੁੱਚ ਬਹੁਤ ਜ਼ਿਆਦਾ ਚਿੰਤਾਜਨਕ ਬਣ ਰਹੀ ਹੈ। ਕਿਸੇ ਨੇ ਵੀ ਇਸ ਤਰ੍ਹਾਂ ਦੀ ਉਮੀਦ ਨਹੀਂ ਕੀਤੀ ਸੀ ਕਿ ਪੰਜਾਬ ਦੇ ਵਿੱਚ ਇੱਕ ਦਿਨ ਦੇ ਵਿੱਚ ਹੀ ਕਈ ਅਜਿਹੀਆਂ ਘਟਨਾਵਾਂ ਸਾਹਮਣੇ ਆਉਣਗੀਆਂ ਜਿਹਦੇ ਨਾਲ ਬਹੁਤ ਵੱਡੇ ਸਵਾਲ ਸਿਸਟਮ ਤੇ ਵੀ ਖੜੇ ਹੋਣਗੇ। ਕੱਲ ਲਗਾਤਾਰ ਵੱਖ-ਵੱਖ ਥਾਵਾਂ ਦੇ ਉੱਤੇ ਇਹ ਸ਼ਿਕਾਇਤਾਂ ਆਈਆਂ ਕਿ ਬਹੁਤ ਥਾਵਾਂ ਦੇ ਉੱਤੇ ਜਿਹੜੇ ਅਧਿਕਾਰੀ ਸੀ, ਭਾਵੇਂ ਬੀਡੀਪੀਓ ਸੀ, ਭਾਵੇਂ ਪੰਚਾਇਤ ਸੈਕਟਰੀ ਸੀ ਜਾਂ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਨਾਲ ਜੁੜਿਆ ਅਮਲਾ ਹੈ, ਉਹ ਆਪਣੇ ਦਫ਼ਤਰਾਂ ਦੇ ਵਿੱਚ ਨਹੀਂ ਸੀ। ਅਜਿਹਾ ਕਿਉਂ? ਬਹੁਤ ਸਾਰੇ ਉਮੀਦਵਾਰ ਨੇ ਜਿਨ੍ਹਾਂ ਨੇ ਆਪਣੇ ਕਾਗਜ਼ ਭਰਨੇ ਨੇ, ਜਿਨ੍ਹਾਂ ਨੇ ਫੀਸਾਂ ਅਦਾ ਕਰਨੀਆਂ ਨੇ, ਐਨਓਸੀ ਜਿਨ੍ਹਾਂ ਨੇ ਲੈਣੀ ਹੈ, ਚੁੱਲ੍ਹਾ ਫੀਸ ਹੈ, ਉਹਨਾਂ ਨੇ ਐਨਓਸੀ ਲੈਣੀਆਂ ਨੇ। ਇਹ ਬਹੁਤ ਤਰ੍ਹਾਂ ਦੀਆਂ ਕੱਲ ਸ਼ਿਕਾਇਤਾਂ ਰੋਸ ਪ੍ਰਦਰਸ਼ਨਾਂ ਦੇ ਰੂਪ ਦੇ ਵਿੱਚ ਨਜ਼ਰ ਆਈਆਂ। ਹੁਣ ਜੀਰਾ ਦੀ ਘਟਨਾ ਦਾ ਤੁਸੀਂ ਜ਼ਿਕਰ ਕੀਤਾ ਹੈ। ਜੀਰਾ ਦੀ ਘਟਨਾ ਨੇ ਇੱਕ ਵਾਰ ਫੇਰ ਇਸ ਪਾਸੇ ਇਸ਼ਾਰਾ ਕਰਤਾ ਕਿ ਇਸ ਵਾਰ ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹ ਸੱਚਮੁੱਚ ਵੱਡੀ ਚੁਣੌਤੀ ਰਹਿਣਗੀਆਂ ਪੰਜਾਬ ਦੇ ਡੀਜੀਪੀ ਲਈ ਵੀ, ਪੰਜਾਬ ਦੀ ਸਰਕਾਰ ਲਈ ਵੀ। ਹੁਣ ਇਹ ਡੀਜੀਪੀ ਔਰ ਪੰਜਾਬ ਦੀ ਸਰਕਾਰ ਨੇ ਵਿਉਂਤਬੰਦੀ ਬਣਾਉਣੀ ਪੈਣੀ ਹੈ ਕਿ ਕਿਵੇਂ ਪੰਜਾਬ ਦੇ ਵਿੱਚ ਪੰਚਾਇਤ ਚੋਣਾਂ ਸ਼ਾਂਤੀਪੂਰਵਕ ਢੰਗ ਦੇ ਨਾਲ ਹੋਣ। ਹਾਲਾਂਕਿ ਜਦੋਂ ਜਦੋਂ ਕਾਂਗਰਸ ਦੇ ਰਾਜ 'ਚ ਪੰਚਾਇਤੀ ਚੋਣਾਂ ਹੋਈਆਂ ਜਾਂ ਅਕਾਲੀ ਭਾਜਪਾ ਦੇ ਰਾਜ 'ਚ ਪੰਚਾਇਤੀ ਚੋਣਾਂ ਹੋਈਆਂ ਨੇ ਤੇ ਖੂਬ ਖੂਨ ਖਰਾਬੇ ਹੋਏ ਨੇ ਪੰਜਾਬ ਦੇ ਵਿੱਚ। ਪੰਜਾਬ 'ਚ ਪੰਚਾਇਤੀ ਚੋਣਾਂ ਦਾ ਜਿਹੜਾ ਇਤਿਹਾਸ ਹੈ ਪਿਛਲਾ, ਉਹ ਬਹੁਤਾ ਸਾਫ਼ ਨਹੀਂ ਹੈ। ਇਸ ਵਾਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇੱਕ ਬਦਲਾਅ ਵਾਲਾ ਮਾਹੌਲ ਹੈ। ਇਸ ਵਾਰ ਪੁਰਾਣੀ ਤਰ੍ਹਾਂ ਨਾਲ ਅਗਰ ਮਾਹੌਲ ਪੰਜਾਬ 'ਚ ਸਿਆਸੀ ਬਣਿਆ, ਫਿਰ ਰਵਾਇਤੀ ਪਾਰਟੀਆਂ ਔਰ ਮੌਜੂਦਾ ਸਰਕਾਰੀ ਪ੍ਰਬੰਧ ਦੇ ਵਿੱਚ ਲੋਕਾਂ ਨੂੰ ਕੋਈ ਫਰਕ ਮਹਿਸੂਸ ਨਹੀਂ ਹੋਣਾ। ਇਸ ਕਰਕੇ ਮੇਰਾ ਇਹ ਕਹਿਣਾ ਕਿ ਜ਼ਿਆਦਾ ਇਸ ਵਾਰ ਮਿਹਨਤ ਕਰਨੀ ਪੈਣੀ ਹੈ ਪੰਜਾਬ ਦੀ ਪੁਲਿਸ ਨੂੰ, ਖਾਸ ਤੌਰ ਤੇ ਡੀਜੀਪੀ ਸਾਹਿਬ ਨੂੰ ਔਰ ਮੁੱਖ ਮੰਤਰੀ ਸਾਹਿਬ ਨੂੰ, ਕਿ ਕਿਵੇਂ ਉਹ ਵਿਉਂਤਬੰਦੀ ਬਣਾਉਣ ਕਿ ਪੰਚਾਇਤ ਚੋਣਾਂ ਜਿਹੜੀਆਂ ਨੇ ਉਹ ਅਮਨ ਅਮਾਨ ਦੇ ਨਾਲ ਨੇਪਰੇ ਚੜਨ। ਇਹ ਵੀ ਮੈਂ ਵਿੱਚ ਦੱਸਦਾ, ਕੱਲ ਹਰਪਾਲ ਚੀਮਾ ਪੰਜਾਬ ਦੇ ਜਿਹੜੇ ਮੁੱਖ ਚੋਣ ਕਮਿਸ਼ਨਰ ਨੇ ਉਹਨਾਂ ਨੂੰ ਮਿਲ ਕੇ ਆਏ ਨੇ, ਮੰਗ ਪੱਤਰ ਦੇ ਕੇ ਆਏ ਨੇ ਔਰ ਜਿਹੜਾ ਕੋਡ ਆਫ ਕੰਡਕਟ ਹੈ ਉਹਨੂੰ ਸਖਤੀ ਨਾਲ ਲਾਗੂ ਕਰਨ ਦੀ ਉਹਨਾਂ ਨੇ ਗੱਲ ਕੀਤੀ ਹੈ। ਦੋ ਵੱਡੀਆਂ ਘਟਨਾਵਾਂ ਹੋਈਆਂ ਨੇ, ਜਿਵੇਂ ਤੁਸੀਂ ਜੀਰਾ ਦੀ ਗੱਲ ਕੀਤੀ ਹੈ। ਇਹ ਜਿਹੜੀ ਘਟਨਾ ਹੈ ਇਹ ਆਪਣੇ ਆਪ ਦੇ ਵਿੱਚ ਵੱਡਾ ਪ੍ਰਬੰਧ ਤੇ ਸਵਾਲ ਖੜਾ ਕਰਦੀ ਹੈ। ਅਸੀਂ ਵੇਖਿਆ ਸ਼ਰੇਆਮ ਸ਼ਰੇਆਮ ਪੱਥਰਬਾਜ਼ੀ ਹੁੰਦੀ ਦੇਖੀ, ਜਦੋਂ ਅਸੀਂ ਇਹ ਵੀ ਵੇਖਿਆ ਕਿ ਵੱਡੀ ਗਿਣਤੀ ਦੇ ਵਿੱਚ ਆਗੂ ਆ ਰਹੇ ਸੀ ਤੇ ਜਦੋਂ ਦੂਜੇ ਪਾਸੇ ਟਰੈਕਟਰ ਆ ਰਿਹਾ ਸੀ ਤੇ ਟਰੈਕਟਰ ਦੇ ਉੱਪਰ ਵੀ ਸੋਟੀਆਂ ਦੇ ਨਾਲ ਹਮਲਾ ਹੋਇਆ, ਟਰੈਕਟਰ ਦੇ ਵਿੱਚੋਂ ਵੀ ਪੱਥਰਬਾਜ਼ੀ ਹੋਈ। ਔਰ ਉੱਥੇ ਜਿਹੜੀ ਪੁਲਿਸ ਹੈ ਉੱਥੋਂ ਦੀ ਜੀਰੇ ਦੀ, ਫਿਰੋਜ਼ਪੁਰ ਜ਼ਿਲ੍ਹੇ ਦੀ ਜਿਹੜੀ ਪੁਲਿਸ ਹੈ, ਉਹਨਾਂ ਨੇ ਕਿਹਾ ਹੈ ਕਿ ਕਾਂਗਰਸ ਔਰ ਆਮ ਆਦਮੀ ਪਾਰਟੀ, ਮੂਲ ਰੂਪ ਦੇ ਵਿੱਚ ਦੋ ਪਾਰਟੀਆਂ ਦੇ ਵਿੱਚ ਇਹ ਪੱਥਰਬਾਜ਼ੀ ਹੋਈ ਹੈ। ਹੁਣ ਕਿਹਦੀ ਗਲਤੀ ਸੀ, ਪਹਿਲ ਕਿਹਨੇ ਕੀਤੀ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਔਰ ਇਸ ਮਾਮਲੇ ਦੇ ਵਿੱਚ ਉੱਥੋਂ ਦੇ ਪੁਲਿਸ ਦੇ ਜਿਹੜੇ ਵੱਡੇ ਅਧਿਕਾਰੀ ਆ, ਉਹਨਾਂ ਦਾ ਬਿਆਨ ਆਇਆ ਕਿ ਅਸੀਂ ਮੁਕੰਮਲ ਜਾਂਚ ਕਰ ਰਹੇ ਹਾਂ, ਜਿਸ ਧਿਰ ਦੀ ਜ਼ਿੰਮੇਵਾਰੀ ਹੋਈ ਉਸ ਧਿਰ ਨੂੰ ਅਸੀਂ ਕਾਨੂੰਨੀ ਕਾਰਵਾਈ ਦੇ ਅਧੀਨ ਲਿਆਵਾਂਗੇ। ਪਰ ਇਹ ਲੱਗਦਾ ਹੈ ਕਿਉਂਕਿ ਦੋਨੋਂ ਪਾਸਿਓਂ ਪੱਥਰਬਾਜ਼ੀ ਹੋਈ ਹੈ, ਹੁਣ ਪਹਿਲ ਕਿਸਨੇ ਕੀਤੀ, ਕਿਸਨੇ ਬਚਾਅ ਕੀਤਾ, ਕਿਸਨੇ ਹਮਲਾ ਕੀਤਾ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਪਰ ਪੰਚਾਇਤ ਚੋਣਾਂ ਦੇ ਵਿੱਚ ਕੁਲਬੀਰ ਜੀਰਾ, ਮੈਂ ਅੱਗੇ ਵਧਣ ਤੋਂ ਪਹਿਲਾਂ ਕੁਲਬੀਰ ਜੀਰਾ ਦਾ ਜਿਹੜਾ ਬਿਆਨ ਆਇਆ, ਕੁਲਬੀਰ ਜੀਰਾ ਨੇ ਪੁਲਿਸ ਤੇ ਇਲਜ਼ਾਮ ਲਾਇਆ ਕਿ ਜਿਹੜੀ ਪੁਲਿਸ ਹੈ ਉਹ ਸਰਕਾਰ ਨਾਲ ਮਿਲੀ ਹੋਈ ਹੈ। ਇੱਥੋਂ ਤੱਕ ਕੁਲਬੀਰ ਜੀਰਾ ਉਹਨਾਂ ਨੇ ਕਿਹਾ ਕਿ ਮੇਰੇ ਉੱਪਰ ਤਲਵਾਰ ਦੇ ਨਾਲ ਹਮਲਾ ਕੀਤਾ ਗਿਆ। ਹੁਣ ਕੀ ਪੁਲਿਸ ਇਸ ਮਾਮਲੇ ਦੇ ਵਿੱਚ ਕੋਈ ਸਬੂਤ ਪੇਸ਼ ਕਰੇਗੀ, ਕਿਸੇ ਦੀ ਗ੍ਰਿਫਤਾਰੀ ਕਰੇਗੀ, ਇਹ ਵੀ ਅੱਜ ਦੇਖਣ ਵਾਲੀ ਗੱਲ ਹੋਣੀ ਹੈ, ਕਿਉਂਕਿ ਹਜੇ ਤੱਕ ਪੰਚਾਇਤੀ ਚੋਣਾਂ ਦੇ ਵਿੱਚ ਖੁੱਲ੍ਹ ਕੇ ਵਿਰੋਧੀ ਪਾਰਟੀਆਂ ਕੋਲੇ ਕੋਈ ਮੁੱਦਾ ਨਹੀਂ ਸੀ। ਭਾਵੇਂ ਇਸ ਵਾਰ ਕਿਸੇ ਨੇ ਵੀ ਚੋਣ ਨਿਸ਼ਾਨ ਨਹੀਂ ਅਲਾਟ ਹੋਣੇ ਕਿਸੇ ਨੂੰ, ਭਾਵੇਂ ਇਸ ਵਾਰ ਪੋਲੀਟੀਕਲ ਪਾਰਟੀਆਂ ਦੇ ਚੋਣ ਨਿਸ਼ਾਨਾਂ ਤੇ ਚੋਣ ਨਹੀਂ ਹੋਣੀ, ਉੱਦਾਂ ਤਾਂ ਇਲੈਕਸ਼ਨ ਕਮਿਸ਼ਨ ਚੋਣ ਨਿਸ਼ਾਨ ਦੇਗਾ, ਪਰ ਨਾ ਤੱਕੜੀ, ਨਾ ਝਾੜੂ, ਨਾ ਪੰਜਾ, ਨਾ ਫੁੱਲ, ਪੋਲੀਟੀਕਲ ਪਾਰਟੀਆਂ ਦੇ ਚੋਣ ਨਿਸ਼ਾਨ ਤੇ ਇਹ ਚੋਣ ਨਹੀਂ ਹੋਣੀ। ਇਸ ਕਰਕੇ ਮੰਨਿਆ ਜਾ ਰਿਹਾ ਸੀ ਕਿ ਸਿਰਫ ਸਥਾਨਕ ਮੁੱਦੇ, ਪਿੰਡਾਂ ਦੇ ਮੁੱਦੇ ਇਹਨਾਂ ਚੋਣਾਂ ਦੇ ਵਿੱਚ ਭਾਰੀ ਰਹਿਣਗੇ। ਪਰ ਜਿਸ ਤਰ੍ਹਾਂ ਨਾਲ ਕੱਲ੍ਹ ਜੀਰਾ ਦੇ ਵਿੱਚ ਮਾਮਲਾ ਉੱਭਰ ਕੇ ਸਾਹਮਣੇ ਆਇਆ, ਜਿਸ ਤਰ੍ਹਾਂ ਨਾਲ Gurdaspur ਦੀ ਘਟਨਾ ਵਾਪਰੀ, ਜਿਵੇਂ ਪਟਿਆਲਾ 'ਚ, Ludhiana 'ਚ, ਅਜਨਾਲਾ 'ਚ, ਅੰਮ੍ਰਿਤਸਰ 'ਚ ਕਈ ਜਗ੍ਹਾ ਪ੍ਰੋਟੈਸਟ ਹੋਏ ਕਾਂਗਰਸੀਆਂ ਵੱਲੋਂ, ਉਹਨਾਂ ਨੇ ਬੀਡੀਪੀਓ ਦਫ਼ਤਰਾਂ ਦੇ ਬਾਹਰ ਕਈ ਜਗ੍ਹਾ ਤੇ ਪ੍ਰੋਟੈਸਟ ਕੀਤੇ ਕਿ ਐਨਓਸੀ ਨਹੀਂ ਮਿਲ ਰਹੀ, ਨੋਮੀਨੇਸ਼ਨ ਦੀ ਪ੍ਰਕਿਰਿਆ ਕਾਂਗਰਸੀ ਕਹਿ ਰਹੇ ਸਾਡੀ ਪੂਰੀ ਨਹੀਂ ਹੋ ਰਹੀ। ਉਹਦੇ ਨਾਲ ਇਹ ਗੱਲ ਸਾਫ਼ ਹੋ ਗਈ ਕਿ ਪੰਜਾਬ ਦੀਆਂ ਪੰਚਾਇਤੀ ਚੋਣਾਂ ਦੇ ਵਿੱਚ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਉਹ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ 'ਚ ਖੜੀਆਂ ਹੋ ਗਈਆਂ ਨੇ। ਭਾਵੇਂ ਚੋਣ ਨਿਸ਼ਾਨ ਪੋਲੀਟੀਕਲ ਨਹੀਂ ਹੋਣਗੇ, ਪਰ ਪੋਲੀਟੀਕਲ ਪਾਰਟੀਆਂ ਦਾ ਜ਼ੋਰ ਪੂਰਾ ਲੱਗਣਾ ਹੈ। ਹੁਣ ਅਕਾਲੀ ਦਲ ਜਾਂ ਭਾਰਤੀ ਜਨਤਾ ਪਾਰਟੀ ਆਉਂਦੇ ਦਿਨਾਂ ਦੇ ਵਿੱਚ ਕਿਵੇਂ ਸਰਗਰਮ ਹੁੰਦੇ ਦਿਖਦੇ ਨੇ ਸਾਨੂੰ, ਇਹ ਗੱਲ ਇੱਕ ਵੱਖਰੀ ਹੈ। ਪਰ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਲੀਡਰ, ਦੋਵੇਂ ਪਾਰਟੀਆਂ ਦੀ ਜਿਹੜੀ ਵੱਡੀ ਲੀਡਰਸ਼ਿਪ ਹੈ, ਇੱਕ ਤਰੀਕੇ ਨਾਲ ਉਹ ਸਰਗਰਮ ਹੋ ਚੁੱਕੀ ਹੈ ਪੂਰੀ ਦੀ ਪੂਰੀ। ਸੋ ਮੈਂ ਇਹ ਕਹਿ ਸਕਦਾ ਕਿ ਜਿਹੜੀਆਂ ਇਹ ਪੰਚਾਇਤੀ ਚੋਣਾਂ ਨੇ, ਕਿਸੇ ਵੀ ਪੁਰਾਣੀਆਂ ਪੰਚਾਇਤੀ ਚੋਣਾਂ ਤੋਂ ਅਗਰ ਅਸੀਂ ਵੱਖਰੀਆਂ ਰੱਖਣੀਆਂ, ਅਗਰ ਇਹਨਾਂ ਨੂੰ ਸ਼ੁੱਧ ਰੂਪ 'ਚ ਹਿੰਸਾ ਮੁਕਤ ਰੱਖਣਾ ਹੈ, ਤੇ ਬਹੁਤ ਵੱਡੇ ਪ੍ਰਬੰਧ ਪੰਜਾਬ ਦੇ ਚੋਣ ਕਮਿਸ਼ਨ ਨੂੰ ਕਰਨੇ ਪੈਣਗੇ, ਚੋਣ ਜ਼ਾਬਤਾ ਸਖਤੀ ਨਾਲ ਲਾਗੂ ਕਰਨਾ ਪਊਗਾ। ਇਹ ਤਾਂ ਸਾਰੇ ਪ੍ਰਬੰਧ ਨੇ ਜਿਹੜੇ ਇਹ ਕੰਟਰੋਲ ਹੋਣੇ ਨੇ। ਸੋ ਜੇ ਅੰਕੜੇ ਦੇਖੀਏ ਤਾਂ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਦੋ ਸੌ ਸੈਂਤੀ ਗ੍ਰਾਮ ਪੰਚਾਇਤਾਂ ਨੇ ਜਿਨ੍ਹਾਂ ਤੇ ਵੋਟਾਂ ਪੈਣੀਆਂ ਨੇ ਪੰਦਰਾਂ ਅਕਤੂਬਰ ਨੂੰ। ਅੱਠ ਵਜੇ ਵੋਟਾਂ ਸ਼ੁਰੂ ਹੋਣੀਆਂ, ਚਾਰ ਵਜੇ ਗਿਣੀਆਂ ਜਾਣੀਆਂ ਔਰ ਉੱਨੀ ਹਜ਼ਾਰ ਇੱਕ ਸੌ ਦਸ ਪੋਲਿੰਗ ਸਟੇਸ਼ਨ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਬਣਨੇ ਨੇ। ਹਾਲਾਂਕਿ ਪੂਰੀ ਕੋਸ਼ਿਸ਼ ਸਰਕਾਰ ਦੀ ਇਹ ਹੈ ਕਿ ਵੱਧ ਤੋਂ ਵੱਧ ਪੰਚਾਇਤਾਂ ਦੀ ਸਰਬਸੰਮਤੀ ਹੋਵੇ ਔਰ bhagwant man ਇਸ ਕੋਸ਼ਿਸ਼ 'ਚ ਲੱਗੇ ਹੋਏ ਨੇ ਬਤੌਰ ਮੁੱਖ ਮੰਤਰੀ ਕਿ ਪਿਛਲੀਆਂ ਵਾਰੀਆਂ ਨਾਲੋਂ ਵੀ ਜ਼ਿਆਦਾ ਪੰਚਾਇਤਾਂ ਸਰਬਸੰਮਤੀ ਬਣਾ ਲੈਣ, ਜਿਹਦੇ ਨਾਲ ਪੋਲਿੰਗ ਬੂਥ ਘੱਟ ਲੱਗਣਗੇ, ਪ੍ਰਬੰਧ ਪੰਜਾਬ ਦੇ ਚੋਣ ਕਮਿਸ਼ਨ ਨੂੰ ਘੱਟ ਕਰਨਾ ਪਏਗਾ। ਸੋ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਨੇ, ਪਰ ਇਹ ਵੀ ਚੁਣੌਤੀਆਂ ਨੇ ਜਿਹੜੀਆਂ ਬੋਲੀਆਂ ਲੱਗ ਰਹੀਆਂ ਨੇ। Gurdaspur ਦੇ ਵਿੱਚ ਇੱਕ ਜਗ੍ਹਾ ਦੋ ਕਰੋੜ ਦੀ ਬੋਲੀ। ਸੋ ਇਹ ਬੋਲੀਆਂ ਵੀ ਇੱਕ ਬਹੁਤ ਵੱਡਾ ਚੈਲੰਜ ਨੇ, ਭਾਵੇਂ ਅਦਾਲਤਾਂ ਦਾ ਦਖਲ ਵੀ ਇਹਨਾਂ ਚੋਣਾਂ ਦੇ ਅਮਲ ਦੇ ਵਿੱਚ ਆ ਗਿਆ ਔਰ ਭਾਰਤ ਦਾ ਜਿਹੜਾ ਚੋਣ, ਪੰਜਾਬ ਦਾ ਜਿਹੜਾ ਚੋਣ ਕਮਿਸ਼ਨ ਹੈ, ਉਹ ਵੀ ਨਿਸ਼ਚਿਤ ਤੌਰ ਦੇ ਉੱਤੇ ਜਿਹੜੀ ਇਹ ਬੋਲੀਆਂ ਦਿੱਤੀਆਂ ਜਾ ਰਹੀਆਂ, ਇਹਨੂੰ ਨਜਿੱਠਣ ਲਈ ਜ਼ਰੂਰ ਕੰਮ ਕਰਦਾ ਹਲਚਲ ਚ ਆਉਂਦਾ ਸਾਨੂੰ ਨਜ਼ਰ ਆਉਂਦਾ, ਕਿਉਂਕਿ ਕੱਲ ਪੰਜਾਬ ਦੇ ਜਿਹੜੇ ਵਿੱਤ ਮੰਤਰੀ ਨੇ ਹਰਪਾਲ ਚੀਮਾ, ਉਹ ਵੀ ਮਿਲੇ ਜਾ ਕੇ ਪੰਜਾਬ ਦੇ ਚੋਣ ਕਮਿਸ਼ਨਰ ਨੂੰ ਔਰ ਉਹਨਾਂ ਨੇ ਮੰਗ ਪੱਤਰ ਦਿੱਤੀ ਦਿੱਤਾ ਕਿ ਚੋਣ ਜ਼ਾਬਤਾ ਸਖਤੀ ਨਾਲ ਲਾਗੂ ਕਰੋ ਔਰ ਜਿਹੜੀ ਇਹ ਬੋਲੀਆਂ ਵਾਲੀ ਪ੍ਰਥਾ ਹੈ, ਕਿਤੇ ਨਾ ਕਿਤੇ ਇਹਦੇ ਪਿੱਛੇ ਕਰਪਸ਼ਨ ਹੈ ਔਰ ਇਹਦੀ ਜਾਂਚ ਕਰਕੇ ਜ਼ਿੰਮੇਦਾਰ ਲੋਕਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸੋ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ ਔਰ ਆਪਸੀ ਟਕਰਾਅ ਜਿਹੜਾ ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਜ਼ੁਬਾਨੀ ਔਰ ਜਿਸ ਤਰ੍ਹਾਂ ਜੀਰੇ 'ਚ ਪੱਥਰਬਾਜ਼ੀ ਦਿਖੀ, ਇਹ ਚਿੰਤਾ ਦਾ ਵਿਸ਼ਾ ਬਣਿਆ।
ਡੱਲਾ ਜੀ, ਹੁਣ ਗੱਲ ਜੇਕਰ ਆਪਾਂ Gurdaspur ਦੀ ਕਰ ਲਈਏ ਤਾਂ Gurdaspur ਦੇ ਡਿਪਟੀ ਕਮਿਸ਼ਨਰ ਅਤੇ ਕਾਂਗਰਸ ਦੇ ਵੱਡੇ ਲੀਡਰਾਂ ਵਿਚਾਲੇ ਜੋ ਕੁਝ ਵਾਪਰਿਆ, ਜਿਹੜੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵੀ ਜੋ ਹੈ ਵਾਇਰਲ ਹੋਈ ਹੈ, ਇਹ ਜੋ ਵਾਇਰਲ ਵੀਡੀਓ ਹੈ ਬਹੁਤ ਕੁਝ ਬਿਆਨ ਕਰ ਰਹੀ ਹੈ, ਇਸ ਦੇ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ। ਆਖਿਰ ਪੂਰਾ ਰੌਲਾ ਜਿਹੜਾ ਹੈ ਡੀਸੀ ਦਫ਼ਤਰ ਵਿੱਚ ਹੋਇਆ ਹੈ, ਆਖਿਰ ਮਾਮਲਾ ਕੀ ਸੀ ਪੂਰਾ, ਇੱਕ ਇੱਕ ਪੱਖ ਜੋ ਹੈ ਇਸ ਦਾ ਜ਼ਰੂਰ ਸਾਂਝਾ ਕਰਨਾ। ਆਖਿਰ ਇਹ ਗੱਲ ਹੁਣ ਮੁੱਕਦੀ ਕਿੱਥੇ ਨਜ਼ਰ ਆ ਰਹੀ ਹੈ ਕਿ ਪੰਜਾਬ ਦੇ ਆਈਏਐਸ ਅਧਿਕਾਰੀ ਅਤੇ ਕਾਂਗਰਸ ਦੇ ਜਿਹੜੇ ਲੀਡਰਾਂ ਦੇ ਵਿਚਾਲੇ ਇਹ ਕਿਸੇ ਨਵੇਂ ਤਰ੍ਹਾਂ ਦਾ ਰੇੜਕਾ ਜਿਹੜਾ ਉਹ ਤਾਂ ਨਹੀਂ ਖੜਾ ਹੋ ਜਾਏਗਾ? ਜ਼ਰੂਰ ਇਸ ਮਾਮਲੇ ਦੇ ਹਰ ਪਹਿਲੂ ਤੇ ਆਪਣੀ ਟਿੱਪਣੀ ਸਾਂਝੀ ਕਰਨਾ ਔਰ ਪੂਰੀ ਜਾਣਕਾਰੀ ਇਸ ਮਾਮਲੇ ਨੂੰ ਲੈ ਕੇ ਦਰਸ਼ਕਾਂ ਨਾਲ ਸਾਂਝੀ ਕਰਨਾ।
ਦੇਖੋ, ਸਵਾਲ ਇਹ ਸਭ ਤੋਂ ਵੱਡਾ ਹੈ ਕਿ Gurdaspur ਦੇ ਵਿੱਚ ਜਿਹੜੀ ਘਟਨਾ ਵਾਪਰੀ, ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਜੋ ਕੁਝ ਵਾਪਰਿਆ, ਕਿਉਂਕਿ ਵੀਡੀਓ ਇੱਕ ਵਾਇਰਲ ਹੈ ਸੋਸ਼ਲ ਮੀਡੀਆ ਤੇ, ਜਿਹਦੇ ਵਿੱਚ ਕਾਂਗਰਸ ਦੇ ਲੀਡਰ ਭੜਕਦੇ ਨਜ਼ਰ ਆ ਰਹੇ ਨੇ ਡਿਪਟੀ ਕਮਿਸ਼ਨਰ ਤੇ। ਹੁਣ ਦੋ ਸਵਾਲ ਇਹਦੇ ਤੇ ਵੱਡੇ ਆ, ਕੀ ਡਿਪਟੀ ਕਮਿਸ਼ਨਰ ਗਲਤ ਹੈ ਕੀ ਕਾਂਗਰਸ ਦੇ ਲੀਡਰ ਗਲਤ ਨੇ? ਹੁਣ ਇਹ ਦੋਵਾਂ ਦਾ ਪੱਖ ਜਦੋਂ ਸੁਣਿਆ ਜਾਏਗਾ ਮੁਕੰਮਲ ਤੌਰ ਤੇ, ਨਤੀਜੇ ਤੇ ਅਸੀਂ ਫੇਰ ਪਹੁੰਚਾਂਗੇ। ਪਰ ਇਹ ਸਵਾਲ ਬਹੁਤ ਵੱਡਾ ਹੈ ਕਿ ਕਾਂਗਰਸ ਦੇ ਲੀਡਰਾਂ ਨੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ, ਉਸ ਤੋਂ ਬਾਅਦ ਕੀ ਡਿਪਟੀ ਕਮਿਸ਼ਨਰ ਸ਼ਾਂਤ ਰਹਿਣਗੇ? ਸੂਤਰ ਇਹ ਕਹਿੰਦੇ ਨੇ ਕਿ ਡਿਪਟੀ ਕਮਿਸ਼ਨਰ ਨੇ ਆਪਣੇ ਵੱਡੇ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਇਹ ਪੂਰਾ ਮਾਮਲਾ ਲਿਆਂਦਾ। ਡਿਪਟੀ ਕਮਿਸ਼ਨਰ ਇਹਨੂੰ ਕਿਤੇ ਨਾ ਕਿਤੇ ਸਰਕਾਰੀ ਮੁਲਾਜ਼ਮਾਂ ਦੀ ਕਾਰਵਾਈ ਦੇ ਵਿੱਚ ਰੁਕਾਵਟ ਦੇ ਤੌਰ ਤੇ ਵੀ ਦੇਖ ਰਹੇ ਨੇ ਔਰ ਇਹਨੂੰ ਅਫਸਰਾਂ ਦੀ ਇੱਜ਼ਤ ਦੇ ਨਾਲ ਜੋੜ ਕੇ ਵੀ ਦੇਖਿਆ ਜਾ ਰਿਹਾ ਕਿ ਆਈਏਐਸ ਅਫਸਰਾਂ ਨੂੰ ਜਿਸ ਤਰ੍ਹਾਂ ਨਾਲ ਜਿਸ ਤਰ੍ਹਾਂ ਦੀ ਭਾਸ਼ਾ ਨਾਲ ਸੰਬੋਧਨ ਕੀਤਾ ਗਿਆ, ਉਹ ਭਾਸ਼ਾ ਵਾਜਬ ਨਹੀਂ ਸੀ। ਹੁਣ ਕੀ ਡਿਪਟੀ ਕਮਿਸ਼ਨਰ ਨੇ ਦੂਸਰੇ ਆਈਏਐਸ ਅਫਸਰਾਂ ਨਾਲ ਗੱਲਬਾਤ ਕੀਤੀ? ਇਸ ਤਰੀਕੇ ਦੀਆਂ ਖਬਰਾਂ ਨੇ ਕਿ ਉਹਨਾਂ ਨੇ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਹੈ। ਔਰ ਇਹ ਵੀ ਪਤਾ ਲੱਗਿਆ ਕਿ ਜਿਹੜੀ ਆਈਏਐਸ ਅਧਿਕਾਰੀਆਂ ਦੀ ਜਥੇਬੰਦੀ ਹੈ, ਐਸੋਸੀਏਸ਼ਨ ਹੈ ਜਾਂ ਇੱਕ ਲੌਬੀ ਕਹਿ ਲਈਏ ਆਈਏਐਸ ਆਫੀਸਰਸ ਦੀ, ਉਹਨੇ ਇਸ ਮਾਮਲਾ ਨੂੰ ਮਾਮਲੇ ਨੂੰ ਬਹੁਤ ਗੰਭੀਰਤਾ ਦੇ ਨਾਲ ਲਿਆ। ਹੁਣ ਪੰਦਰਾਂ ਅਕਤੂਬਰ ਨੂੰ ਚੋਣਾਂ ਨੇ ਪੰਜਾਬ ਦੇ ਵਿੱਚ, ਹੋ ਸਕਦਾ ਚੋਣਾਂ ਦੇ ਮੱਦੇਨਜ਼ਰ ਉਹ ਕੋਈ ਵੱਡਾ ਫੈਸਲਾ ਆਈਏਐਸ ਅਫਸਰ ਕਰਨ ਇਸ ਮਾਮਲੇ ਤੇ। ਅੱਜ ਉਹਦੇ ਤੇ ਹੋਰ ਸਾਨੂੰ ਸਪਸ਼ਟਤਾ ਜਿਹੜੀ ਆ ਸਕਦੀ ਹੈ। ਹੁਣ ਦੂਜੇ ਪਾਸੇ ਅਗਰ ਅਸੀਂ ਸੁਖਜਿੰਦਰ ਰੰਧਾਵਾ ਉਹਨਾਂ ਦੀ ਗੱਲ ਕਰੀਏ, ਸੁਖਜਿੰਦਰ ਰੰਧਾਵਾ ਹੋਣੀ ਕਹਿ ਰਹੇ ਨੇ ਕਿ ਅਸੀਂ ਕਾਂਗਰਸ ਦੇ ਲੀਡਰ, ਤਮਾਮ senior leader, leader of opposition Pratap Bajwa, ਮੈਂ ਖੁਦ ਕਹਿੰਦੇ ਐਮਪੀ, ਅਸੀਂ ਲਗਾਤਾਰ ਡਿਪਟੀ ਕਮਿਸ਼ਨਰ ਨਾਲ ਦੋ ਦਿਨ ਦੇ ਸੰਪਰਕ ਕਰ ਰਹੇ ਸੀ। ਲੰਘੇ ਦਿਨ ਦੇ ਅਸੀਂ ਟੈਲੀਫੋਨ ਵੀ ਕਰ ਰਹੇ ਸੀ, ਸਾਡੀ ਗੱਲ ਡਿਪਟੀ ਕਮਿਸ਼ਨਰ ਨਹੀਂ ਸੁਣ ਰਹੇ ਸੀ ਕਿਉਂਕਿ ਪੰਚਾਇਤ ਸੈਕਟਰੀ ਨਹੀਂ ਉਪਲਬਧ ਹੋ ਰਹੇ, ਨੋਮੀਨੇਸ਼ਨ ਨਹੀਂ ਭਰੇ ਜਾ ਰਹੇ ਲੋਕਾਂ ਦੇ, ਐਨਓਸੀਜ਼ ਨਹੀਂ ਮਿਲ ਰਹੀਆਂ, ਮੁਲਾਜ਼ਮ ਨੇ ਜਿਹੜੇ ਉਹ ਦਫ਼ਤਰਾਂ ਦੇ ਵਿੱਚ ਨਹੀਂ ਹੈ। ਡਿਪਟੀ ਕਮਿਸ਼ਨਰ ਨੂੰ ਅਸੀਂ ਕਈ ਵਾਰ ਕਹਿ ਚੁੱਕੇ ਹਾਂ। ਕੱਲ ਵੀ ਜਦੋਂ ਅਸੀਂ ਡਿਪਟੀ ਕਮਿਸ਼ਨਰ ਦੇ ਦਫ਼ਤਰ ਗਏ ਤੇ ਸਾਨੂੰ ਬਹੁਤ ਲੰਮਾ ਸਮਾਂ ਇੰਤਜ਼ਾਰ ਕਰਨਾ ਪਿਆ ਤੇ ਹਰ ਵਾਰ ਜਦੋਂ ਅਸੀਂ ਕਹਿੰਦੇ ਕਿ ਅਫਸਰ ਦਫ਼ਤਰਾਂ 'ਚ ਨਹੀਂ ਨੇ, ਪੰਚਾਇਤ ਸੈਕਟਰੀ ਨਹੀਂ ਨੇ, ਤੇ ਡਿਪਟੀ ਕਮਿਸ਼ਨਰ ਦਾ ਰਵੱਈਆ ਠੀਕ ਨਹੀਂ ਸੀ। ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, member parliament, leader of opposition ਦੇ ਪ੍ਰਤੀ ਜਿਸ ਤਰ੍ਹਾਂ ਦਾ ਉਹਨਾਂ ਦਾ ਰਵੱਈਆ ਹੋਣਾ ਚਾਹੀਦਾ, ਉਹ ਕਹਿੰਦੇ ਉਹ ਰਵੱਈਆ ਨਹੀਂ ਸੀ ਉਸ ਡਿਪਟੀ ਕਮਿਸ਼ਨਰ ਦਾ। ਪਰ ਸਵਾਲ ਇਹ ਹੈ ਕਿ ਅਗਰ ਉਸ ਡਿਪਟੀ ਕਮਿਸ਼ਨਰ ਦਾ ਰਵੱਈਆ ਉਸ ਤਰ੍ਹਾਂ ਦਾ ਨਹੀਂ ਸੀ ਤੇ ਕਾਂਗਰਸ ਦੇ ਲੀਡਰਾਂ ਦੀ ਜਿਹੜੀ ਭਾਸ਼ਾ ਸੀ, ਜਿਹੜੀ ਦਬਕੇ ਵਾਲੀ ਸ਼ੈਲੀ ਸੀ, ਜਿਹੜੇ ਸ਼ਬਦ ਉਹਨਾਂ ਨੇ ਵਰਤੇ, ਇਹ ਵੀਡੀਓ ਵਾਇਰਲ ਨੇ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ। ਮੈਂ ਚਾਹੂੰਗਾ ਕਿ ਇੱਕ ਵਾਰੀ ਜ਼ਰੂਰ ਇਹਦਾ ਛੋਟਾ ਜਿਹਾ ਕਲਿੱਪ ਵੀ ਸੁਣ ਲਈਏ, ਆਪਣੇ ਮੂੰਹੋਂ ਕਹਿਣ ਨਾਲੋਂ ਅਗਰ ਉਹਨਾਂ ਦੀ ਜ਼ੁਬਾਨੀ ਸੁਣ ਲਈਏ ਕਿ ਕਾਂਗਰਸ ਦੇ ਲੀਡਰ ਡੀਸੀ ਨੂੰ ਕਿਵੇਂ ਸੰਬੋਧਨ ਹੋਏ, ਉਹ ਬੜੀ ਅਹਿਮੀਅਤ ਵਾਲੀ ਗੱਲ ਹੈ, ਇੱਕ ਵਾਰੀ ਉਹ ਸੁਣ ਲਈਏ।
ਇਹਨੂੰ ਡੀਸੀ ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ, ਅੱਗੇ ਨੂੰ ਕਹੋ ਕਿ ਤੁਹਾਨੂੰ ਕੱਢ ਕੇ ਬਾਹਰ ਦੱਸੇ। ਇਹਨੂੰ ਬੰਦੇ ਦਾ ਪੁੱਤ ਬਣਾ ਦਾਂਗੇ।
ਕੱਢੇ ਬਾਹਰ, ਕੱਢਦੇ ਉਹਨੂੰ ਬਾਹਰ। ਇਹ ਸਾਡਾ ਦਫ਼ਤਰ ਆ,
ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ,
ਪਬਲਿਕ ਦਾ ਦਫ਼ਤਰ ਵੀ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ। ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵੇਂ ਡੀਸੀ ਆ ਗਿਆ ਇੱਥੇ।
ਇੱਕ ਨੰਬਰ ਦਾ ਕਰਪਟ ਆ। ਇੱਥੋਂ ਹੀ ਇਹ ਡੀਟੀਓ ਰਹਿ ਕੇ ਗਿਆ,
ਸਾਡਾ ਏਦਾਂ ਨਹੀਂ ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਇੱਥੋਂ ਡੀਟੀ ਡੀਟੀਓ ਰਹਿ ਕੇ ਗਿਆ, ਨੂੰ ਪਤਾ ਤੁਹਾਨੂੰ।
ਦੇਖੋ, ਜਿਸ ਤਰ੍ਹਾਂ ਵੀਡੀਓ ਦੇ ਵਿੱਚ ਸਾਹਮਣੇ ਆ ਰਿਹਾ ਹੈ ਕਿ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਦੇ ਵੱਡੇ ਲੀਡਰ ਜਿਹੜੇ ਹੈ, ਉਹ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਵਿੱਚ ਵੜ ਕੇ ਉਹਨਾਂ ਨੂੰ ਜਿਸ ਤਰੀਕੇ ਨਾਲ ਧਮਕਾ ਰਹੇ ਨੇ, ਔਰ ਇਸ ਤੋਂ ਬਿਲਕੁਲ ਸਾਫ਼ ਨਜ਼ਰ ਆ ਰਿਹਾ ਹੈਗਾ ਕਿ ਇਹ ਉਹਨਾਂ ਦੀ ਡੈਸਪੀਰੇਸ਼ਨ ਹੈਗੀ ਹੈ, ਉਹ ਇਲੈਕਸ਼ਨ ਹਾਰ ਰਹੇ ਨੇ ਔਰ ਜਿੱਦਾਂ ਦੀ ਸ਼ਬਦਾਵਲੀ ਉਹ ਯੂਜ਼ ਕਰ ਰਹੇ ਨੇ, ਇੱਕ ਚੁਣੇ ਹੋਏ ਨੁਮਾਇੰਦੇ ਨੂੰ ਇਦਾਂ ਦੀ ਸ਼ਬਦਾਵਲੀ ਤਾਂ ਵੈਸੇ ਸ਼ੋਭਾ ਨਹੀਂ ਦਿੰਦੀ ਹੈਗੀ ਹੈ। ਮਤਲਬ ਤੁਸੀਂ ਅੰਦਾਜ਼ਾ ਲਗਾਓ ਕਿ ਅੱਜ ਜਦੋਂ ਇਹ ਸੱਤਾ ਦੇ ਵਿੱਚ ਨਹੀਂ ਹੈਗੇ, ਜੇਕਰ ਉਦੋਂ ਇਸ ਤਰ੍ਹਾਂ ਦੀ ਸ਼ਬਦਾਵਲੀ ਯੂਜ਼ ਕਰਦੇ ਨੇ, ਉਦੋਂ ਇਸ ਤਰੀਕੇ ਨਾਲ ਪ੍ਰਸ਼ਾਸਨ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਨੇ, ਧਮਕਾਉਣ ਦੀ ਕੋਸ਼ਿਸ਼ ਕਰਦੇ ਨੇ, ਜਦੋਂ ਇਹ ਸੱਤਾ ਦੇ ਵਿੱਚ ਸੀ ਉਦੋਂ ਇਹਨਾਂ ਨੇ ਕਿਸ ਤਰੀਕੇ ਨਾਲ ਇਲੈਕਸ਼ਨ ਕਰਾਏ ਹੋਣਗੇ, ਇਹ ਲੋਕ ਭਲੀ ਭਾਂਤੀ ਜਾਣਦੇ ਹੈਗੇ ਆ।
ਆਪਾਂ ਇਹ ਵੀਡੀਓ ਸੁਣ ਲਈ। ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਵਾਇਰਲ ਹੈ। ਬਹੁਤ ਸਾਰੇ ਫੇਸਬੁੱਕ, ਟਵਿੱਟਰ, YouTube channels, ਬਹੁਤ ਸਾਰੇ ਇੰਡੀਵਿਜੂਅਲ ਲੋਕਾਂ ਨੇ ਇਹ ਵੀਡੀਓ ਨੂੰ ਵਾਇਰਲ ਕੀਤਾ ਹੋਇਆ ਹੈ। ਇਸ ਕਰਕੇ ਇਸ ਵੀਡੀਓ ਦਾ ਛੋਟਾ ਜਿਹਾ ਕਲਿੱਪ ਆਪਾਂ ਵੇਖਿਆ। ਹੁਣ ਜਿਸ ਤਰ੍ਹਾਂ ਦੀ ਭਾਸ਼ਾ ਵਰਤੀ ਗਈ, ਕੀ ਅਗਰ ਡਿਪਟੀ ਕਮਿਸ਼ਨਰ ਕਿਸੇ ਦੀ ਗੱਲ ਨਹੀਂ ਸੁਣ ਰਿਹਾ, ਅਗਰ ਪਾਰਲੀਮੈਂਟ ਮੈਂਬਰ ਦੇ ਪ੍ਰੋਟੋਕਾਲ ਦਾ ਉਹ ਪਾਲਨ ਨਹੀਂ ਕਰ ਰਿਹਾ, ਕੀ ਪੋਲੀਟੀਕਲ ਲੀਡਰਾਂ ਕੋਲੇ ਇਹ ਹੱਕ ਹੈ ਕਿ ਉਹ ਇਸ ਤਰ੍ਹਾਂ ਦੀ ਭਾਸ਼ਾ ਵਰਤਣ? ਇਹ ਇੱਕ ਮਰਿਆਦਾ ਦਾ, ਇੱਕ ਨਿੱਜੀ ਕਿਸੇ ਵੀ ਵਿਅਕਤੀ ਦੇ ਇੱਕ ਨਿੱਜੀ ਰਵੱਈਏ ਦਾ ਵੀ ਸਵਾਲ ਹੈ ਕਿ ਉਹ ਕਿਵੇਂ ਜਿਹੜੇ ਅਫਸਰ ਨੇ ਉਹਨਾਂ ਦੇ ਨਾਲ ਗੱਲ ਕਰਨਾ ਚਾਹੁੰਦਾ। ਇਹ ਇੱਕ ਵੱਖਰੀ ਤਰ੍ਹਾਂ ਦਾ ਇੱਕ ਵਿਸ਼ਾ ਹੈ। ਪਰ ਜਿਹੜੇ ਸੁਖਜਿੰਦਰ ਰੰਧਾਵਾ ਨੇ, ਉਹ ਕਹਿੰਦੇ ਅਸੀਂ ਪ੍ਰਿਵਿਲੇਜ ਕਮੇਟੀ ਦੇ ਅੱਗੇ ਮਾਮਲਾ ਲੈ ਕੇ ਜਾਵਾਂਗੇ, ਅਸੀਂ ਵਿਧਾਨ ਸਭਾ ਦੇ ਵਿੱਚ ਵੀ ਇਹ ਮਾਮਲਾ ਲੈ ਕੇ ਜਾਵਾਂਗੇ, ਅਸੀਂ ਕਹਿੰਦੇ ਪਾਰਲੀਮੈਂਟ ਦੇ ਵਿੱਚ ਵੀ ਲੈ ਕੇ ਜਾਵਾਂਗੇ। ਇੱਕ ਤਰੀਕੇ ਨਾਲ ਅਗਰ ਮੈਂਬਰ ਪਾਰਲੀਮੈਂਟ ਜਾਂ ਵਿਧਾਇਕ, ਅਗਰ ਡਿਪਟੀ ਕਮਿਸ਼ਨਰ ਜਾਂ ਹੋਰ ਅਧਿਕਾਰੀ ਉਹਨਾਂ ਦੀ ਗੱਲ ਨਾ ਸੁਣੇ, ਉਹਨਾਂ ਦੀ ਗੱਲ ਦਾ ਤਸੱਲੀ ਬਖਸ਼ ਉੱਤਰ ਨਾ ਦੇਵੇ ਜਾਂ ਪ੍ਰੋਟੋਕਾਲ ਦੇ ਮੁਤਾਬਕ ਉਹਨਾਂ ਨੂੰ ਬਣਦਾ ਮਾਨ ਸਨਮਾਨ ਨਾ ਦੇਵੇ, ਤੇ ਸ਼ਿਕਾਇਤਾਂ ਜਾਂਦੀਆਂ ਨੇ ਵਿਧਾਨ ਸਭਾ ਦੇ ਵਿੱਚ ਵੀ, ਪਾਰਲੀਮੈਂਟ ਦੇ ਵਿੱਚ ਵੀ, ਜਿੱਥੇ ਅਫਸਰਾਂ ਨੇ ਕਈ ਵਾਰੀ ਮਾਫੀਆਂ ਵੀ ਮੰਗੀਆਂ ਨੇ ਜਾ ਕੇ। ਪਰ ਇੱਥੇ ਸਵਾਲ ਇਹ ਹੈ ਕਿ ਕਾਂਗਰਸ ਦੇ ਲੀਡਰਾਂ ਦਾ ਪੱਖ ਤਾਂ ਆ ਗਿਆ, ਡਿਪਟੀ ਕਮਿਸ਼ਨਰ ਨੇ ਪਬਲਿਕਲੀ ਕੁਝ ਨਹੀਂ ਬੋਲਿਆ, ਡਿਪਟੀ ਕਮਿਸ਼ਨਰ ਨੇ ਨਾ ਤਾਂ ਮੀਡੀਆ ਦੇ ਵਿੱਚ ਆਪਣਾ ਕੋਈ ਬਿਆਨ ਦਿੱਤਾ ਹੈ। ਹੁਣ ਸਵਾਲ ਇਹ ਹੈ ਕਿ ਕੀ ਡਿਪਟੀ ਕਮਿਸ਼ਨਰ ਨੇ ਆਈਏਐਸ ਅਫਸਰਾਂ ਨੂੰ ਸਾਰੀ ਗੱਲ ਦੱਸੀ ਹੈ? ਕੀ ਡਿਪਟੀ ਕਮਿਸ਼ਨਰ ਅੱਜ ਜਾਂ ਕੱਲ ਇਸ ਪੂਰੇ ਮਾਮਲੇ ਦੇ ਵਿੱਚ ਕੋਈ ਆਪਣਾ ਪੱਖ ਰੱਖਣਗੇ ਜਾਂ ਇਹ ਮੰਨਿਆ ਜਾਵੇ ਕਿ ਕਾਂਗਰਸ ਦੇ ਲੀਡਰਾਂ ਔਰ ਡਿਪਟੀ ਕਮਿਸ਼ਨਰ ਦੇ ਵਿੱਚ ਸਾਰਾ ਮਾਮਲਾ ਨਿਬੜ ਗਿਆ, ਮਨਮੁਟਾਵ ਸੀ ਜਿਹੜੇ ਦੋਵਾਂ ਦੇ ਵਿੱਚ, ਕੀ ਉਹ ਆਪਸ 'ਚ ਦੂਰ ਹੋ ਗਏ? ਇਸ ਬਾਰੇ ਵੀ ਹਜੇ ਤੱਕ ਕਿਸੇ ਤਰ੍ਹਾਂ ਦੀ ਅਫੀਸ਼ੀਅਲ ਖਬਰ ਨਹੀਂ, ਕਿਉਂਕਿ ਇਸ ਪੂਰੀ ਘਟਨਾ ਤੋਂ ਬਾਅਦ ਇੱਕ ਟੈਲੀਵਿਜ਼ਨ ਚੈਨਲ ਤੇ ਸੁਖਜਿੰਦਰ ਰੰਧਾਵਾ ਬੋਲ ਰਹੇ ਸੀ ਕਿ ਅਸੀਂ ਇਸ ਮਾਮਲੇ ਨੂੰ ਪਾਰਲੀਮੈਂਟ 'ਚ ਲੈ ਕੇ ਜਾਵਾਂਗੇ। ਇਹਦਾ ਮਤਲਬ ਹੈ ਮਾਮਲਾ ਖਤਮ ਨਹੀਂ ਹੋਇਆ। ਇਹਦਾ ਮਤਲਬ ਹੈ ਇਹਦੇ ਤੇ ਹੁਣ ਇਨਵੈਸਟੀਗੇਸ਼ਨ ਹੋ ਸਕਦੀ ਹੈ, ਆਈਏਐਸ ਅਫਸਰ ਆਪਣਾ ਸੰਘਰਸ਼ ਸ਼ੁਰੂ ਕਰ ਸਕਦੇ ਨੇ, ਕਾਂਗਰਸ ਦੇ ਲੀਡਰ ਆਪਣਾ ਸੰਘਰਸ਼ ਸ਼ੁਰੂ ਕਰ ਸਕਦੇ ਨੇ, ਭਾਵੇਂ ਉਹ ਪ੍ਰਿਵਿਲੇਜ ਕਮੇਟੀ ਕੋਲੇ ਸ਼ਿਕਾਇਤ ਵਿਧਾਨ ਸਭਾ 'ਚ ਲੈ ਕੇ ਜਾਣ, ਭਾਵੇਂ ਪਾਰਲੀਮੈਂਟ 'ਚ। ਪਰ ਇਹ ਮਾਮਲਾ ਵੱਡਾ ਹੈ। ਕਿਸੇ ਵੀ ਸੂਬੇ 'ਚ ਚੋਣਾਂ ਦੇ ਦਿਨਾਂ ਦੇ ਵਿੱਚ ਇਸ ਤਰੀਕੇ ਦਾ ਮਾਹੌਲ ਬਣਨਾ ਸਹੀ ਨਹੀਂ ਹੈ। ਹੁਣ ਕਾਂਗਰਸ ਦੇ ਲੀਡਰ ਸਿੱਧਾ ਸਿੱਧਾ ਪ੍ਰਸ਼ਾਸਨ ਤੇ ਵੀ ਇਹ ਇਲਜ਼ਾਮ ਲਾ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਸਥਾਨਕ ਐਮਐਲਏ ਜਾਂ ਬਾਕੀ ਥਾਵਾਂ ਤੇ ਵੀ ਮੰਤਰੀਆਂ, ਵਿਧਾਇਕਾਂ ਤੇ ਆਪ ਸਰਕਾਰ ਦੇ ਦਬਾਅ 'ਚ ਜਿਹੜੇ ਅਫਸਰ ਨੇ ਉਹ ਵਿਰੋਧੀ ਧਿਰਾਂ ਦੀ ਆਵਾਜ਼ ਨਹੀਂ ਸੁਣ ਰਹੇ। ਹੁਣ ਪੰਜਾਬ 'ਚ ਵੀ ਦੇਖਿਆ ਜਾਵੇ ਤਾਂ ਮੁੱਖ ਪੋਲੀਟੀਕਲ ਲੜਾਈ ਜਿਹੜੀ ਹੈ, ਭਾਵੇਂ ਪੰਚਾਇਤੀ ਚੋਣਾਂ ਕਿਸੇ ਪਾਰਟੀ ਵੱਲੋਂ ਨਹੀਂ ਲੜਨੀਆਂ, ਪਰ ਫਿਰ ਵੀ ਮੁੱਖ ਪੋਲੀਟੀਕਲ ਲੜਾਈ ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਵਿਚਾਲੇ ਬਣਦੀ ਇੱਥੇ ਦਿਖ ਰਹੀ ਹੈ। ਔਰ ਜਦੋਂ ਕਾਂਗਰਸ ਦੇ ਲੀਡਰਾਂ ਦੇ ਨੇ ਕਿਹਾ ਕਿ ਅਸੀਂ ਪਾਰਲੀਮੈਂਟ 'ਚ ਜਾਵਾਂਗੇ ਡਿਪਟੀ ਕਮਿਸ਼ਨਰ ਦੇ ਇਸ ਰਵੱਈਏ ਦੇ ਖਿਲਾਫ, ਤੇ ਨੀਲ ਗਰਗ ਜਿਹੜੇ ਕਿ ਬੜੇ ਸੀਨੀਅਰ ਬੁਲਾਰੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕਾਂਗਰਸ ਦੇ ਲੀਡਰਾਂ ਨੂੰ ਸਵਾਲਾਂ 'ਚ ਲਿਆ ਕੇ ਖੜਾ ਕੀਤਾ। ਹੁਣ ਉਹਨਾਂ ਦੀ ਗੱਲ ਵੀ ਸੁਣਦੇ ਹਾਂ। ਹਰਪਾਲ ਚੀਮਾ ਨੇ ਕੀ ਕਿਹਾ ਇਲੈਕਸ਼ਨ ਕਮਿਸ਼ਨ ਨੂੰ ਜਦੋਂ ਮੰਗ ਪੱਤਰ ਸੌਂਪਿਆ, ਉਹਨਾਂ ਦੀ ਵੀ ਥੋੜੀ ਜਿਹੀ ਗੱਲ ਹੈ ਜਿਹੜੀ ਉਹ ਜ਼ਰੂਰ ਸੁਣਦੇ।
ਕਿ ਡੈਮੋਕ੍ਰੇਸੀ ਦੇ ਅੰਦਰ, ਲੋਕਤੰਤਰ ਦੇ ਅੰਦਰ ਸਭ ਤੋਂ ਛੋਟੀ ਇਕਾਈ ਜਿਹੜੀ ਆ ਉਹ ਪੰਚ ਨੂੰ ਮੰਨਿਆ ਗਿਆ, ਉਸ ਤੋਂ ਬਾਅਦ ਸਰਪੰਚ ਨੂੰ ਮੰਨਿਆ ਗਿਆ। ਔਰ ਪੰਜਾਬ ਦੇ ਅੰਦਰ ਥੋੜ੍ਹੇ ਦਿਨ ਪਹਿਲਾਂ ਜਦੋਂ ਇਲੈਕਸ਼ਨ ਕਮਿਸ਼ਨ ਵੱਲੋਂ ਇਲੈਕਸ਼ਨ ਡਿਕਲੇਅਰ ਹੋਈ ਤਾਂ ਉਸ ਸਮੇਂ model code of conduct model code of conduct ਜਿਹੜਾ ਉਹ ਲੱਗਿਆ। ਪਰ ਲੇਕਿਨ ਪਿੱਛੇ ਜੇ ਕੁਝ ਘਟਨਾਵਾਂ ਵਾਪਰੀਆਂ, ਕੁਝ ਜਿਹੜੀਆਂ ਮੀਡੀਆ ਰਿਪੋਰਟਸ ਸਾਹਮਣੇ ਆਈਆਂ ਕਿ ਪੰਜਾਬ ਦੇ ਅੰਦਰ ਕੁਝ ਪਿੰਡਾਂ 'ਚ, ਹਾਲਾਂਕਿ ਉਹ ਛਿੱਟ-ਪੁੱਟ ਘਟਨਾਵਾਂ ਰਹਿ ਗਈਆਂ, ਇੱਕਾ ਦੁੱਕਾ ਘਟਨਾਵਾਂ ਸਾਹਮਣੇ ਆਈਆਂ ਕਿ ਉੱਥੇ ਪਿੰਡਾਂ ਦੇ ਸਰਪੰਚ ਜਾਂ ਪੰਚ ਜਿਹੜੇ ਨੇਗੇ ਉਹ ਬੋਲੀ ਲਾ ਕੇ ਚੁਣੇ ਜਾਂਦੇ ਨੇਗੇ। ਉਹ ਹਾਇਰ ਜਿਹੜਾ ਬੰਦਾ ਹਾਇਰ ਹਾਇਰ ਪ੍ਰਾਈਸ ਜਿਹੜੀ ਆ, ਜ਼ਿਆਦਾ ਪੈਸੇ ਪਿੰਡ ਨੂੰ ਦੇਊਗਾ ਜਾਂ ਪਿੰਡ ਦੇ ਕਿਸੇ ਕੰਮ ਲਈ ਲਾਊਗਾ, ਉਹਨੂੰ ਦੇਣ ਦੇ ਲਈ ਮੈਂ ਸਮਝਦਾ ਉਹ ਰਿਪੋਰਟਾਂ ਸਾਡੇ ਸਾਹਮਣੇ ਆਈਆਂ ਨੇਗੀਆਂ। ਅੱਜ ਅਸੀਂ ਮਾਨਯੋਗ ਸਾਡੇ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਕੇ ਆਵਾਂਗੇ ਕਿ ਤੁਰੰਤ ਤੁਰੰਤ ਜਿਹੜੇ ਅਜਿਹੇ ਜਿਹੇ ਇੱਕ ਦੁੱਕਾ ਕੇਸ ਸਾਹਮਣੇ ਆਏ ਨੇਗੇ, ਉਹਨਾਂ ਦੇ ਖਿਲਾਫ ਤੁਰੰਤ ਐਕਸ਼ਨ ਲਿਆ ਜਾਵੇ, ਤੁਰੰਤ ਜਿਹੜੀ ਇਨਵੈਸਟੀਗੇਸ਼ਨ ਕਰਵਾਈ ਜਾਵੇ ਔਰ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਢੁਕਵੀਂ ਕਾਰਵਾਈ ਕੀਤੀ ਜਾਵੇ।
ਡੱਲਾ ਜੀ, ਪਟਿਆਲਾ ਦੇ ਇੱਕ ਪਿੰਡ ਦੇ ਵਿੱਚ ਨਾਮਜ਼ਦਗੀ ਮੌਕੇ ਇੱਕ ਬੀਡੀਪੀਓ ਤੇ ਇਲਜ਼ਾਮ ਲੱਗਿਆ ਹੈ ਕਿ ਉਹਨਾਂ ਨੇ ਗਾਲ ਕੱਢੀ। ਸੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮਾਮਲਾ ਸੀ, ਇਸ ਨੂੰ ਮੰਨ ਸਕਦੇ ਹਾਂ, ਕਿਉਂਕਿ ਇਸ ਮਾਮਲੇ ਦੀ ਵੀਡੀਓ ਵੀ ਜੋ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਪਈ ਹੈ, ਜਿਸ ਦੇ ਵਿੱਚ ਇਹ ਸਰਕਾਰੀ ਅਸੀਂ ਅਧਿਕਾਰੀ ਕਹਿ ਸਕਦੇ ਹਾਂ ਬੀਡੀਪੀਓ, ਜਿਨ੍ਹਾਂ ਨੇ ਸਾਫ਼ ਤੌਰ ਤੇ ਪਹਿਲਾਂ ਗਾਲ ਕੱਢੀ ਖੁਦ। ਇਸ ਵੀਡੀਓ ਵਿੱਚ ਜੋ ਹੈ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ। ਕਾਰਨ ਜਾਂ ਹਾਲਾਤ ਜੋ ਵੀ ਰਹੇ ਹੋਣ, ਉਸਦੀ ਵੀ ਗੱਲ ਕਰਨੀ ਬਣਦੀ ਹੈ, ਪਰ ਗੱਲ ਉੱਥੇ ਹੀ ਆ ਜਾਂਦੀ ਹੈ, ਕਾਰਨ ਜਾਂ ਹਾਲਾਤ ਕੁਝ ਵੀ ਰਹੇ ਹੋਣ, ਪਰ ਇੱਕ ਸਰਕਾਰੀ ਅਫਸਰ ਵੱਲੋਂ ਗਾਲ ਕੱਢਣਾ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਪਟਿਆਲੇ ਵਾਲੀ ਖਬਰ ਦਾ ਜ਼ਿਕਰ ਕੀਤਾ, ਪਟਿਆਲੇ ਦੀ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੈ। ਬਹੁਤ ਸਾਰੇ ਪੱਤਰਕਾਰਾਂ, ਬੁੱਧੀਜੀਵੀਆਂ ਨੇ ਇਹ ਵੀਡੀਓ ਨੂੰ ਵਾਇਰਲ ਕੀਤਾ। ਅਸੀਂ ਉਸ ਵੀਡੀਓ ਨੂੰ ਤਾਂ ਨਹੀਂ ਦਿਖਾ ਰਹੇ, ਪਰ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਵੀ ਉਸ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਪਰ ਪਾਇਆ ਔਰ ਉਸ ਵੀਡੀਓ ਦੇ ਵਿੱਚ ਇੱਕ ਬੀਡੀਪੀਓ ਤੇ ਇਲਜ਼ਾਮ ਲੱਗੇ ਨੇ, ਬੀਡੀਪੀਓ ਬਲਾਕ ਡਿਵੈਲਪਮੈਂਟ ਅਫਸਰ। ਹੁਣ ਉਹਦੇ ਉੱਤੇ ਇਲਜ਼ਾਮ ਇਹ ਲੱਗੇ ਨੇ ਕਿ ਉਸਨੇ ਗਾਲ ਕੱਢੀ ਸ਼ਰੇਆਮ। ਹਾਲਾਂਕਿ ਜਿਸ ਵਿਅਕਤੀ ਨੂੰ ਵੀਡੀਓ ਦੇ ਵਿੱਚ ਉਹ ਗਾਲ ਕੱਢਦੇ ਦਿਖਾਈ ਦੇ ਰਹੇ ਨੇ, ਉਹ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਹੈ ਔਰ ਬਦਲੇ 'ਚ ਉਸ ਵਿਅਕਤੀ ਨੇ ਵੀ ਗਾਲ ਕੱਢੀ, ਜਿਸ ਤੋਂ ਬਾਅਦ ਪੁਲਿਸ ਦੇ ਮੁਲਾਜ਼ਮਾਂ ਨੂੰ ਵਿੱਚ ਬਚਾਅ ਕਰਨਾ ਪਿਆ, ਨਹੀਂ ਤਾਂ ਗੱਲ ਹੱਥੋਂ ਪਾਈ ਦੀ ਆ ਜਾਣੀ ਸੀ। ਹੁਣ ਸਵਾਲ ਇਹ ਵੀ ਬਹੁਤ ਵੱਡਾ ਹੈ ਕਿ ਅਗਰ ਇਲਜ਼ਾਮ ਲੱਗੇ ਨੇ ਇਸ ਬੀਡੀਪੀਓ ਤੇ ਗਾਲ ਕੱਢਣ ਦੇ, ਕੀ ਉਹਦਾ ਇੰਚਾਰਜ ਐਸਡੀਐਮ, ਡਿਪਟੀ ਕਮਿਸ਼ਨਰ ਪਟਿਆਲੇ ਦਾ ਉਸ ਬੀਡੀਪੀਓ ਤੋਂ ਇਹ ਪੁੱਛਣਗੇ ਕਿ ਭਾਈ ਤੁਸੀਂ ਗਾਲ ਕਿਉਂ ਕੱਢੀ? ਅਗਰ ਬੀਡੀਪੀਓ ਨੇ ਗਾਲ ਨਹੀਂ ਕੱਢੀ, ਇਹ ਵੀਡੀਓ ਝੂਠੀ ਪਾਈ ਹੈ ਲੀਡਰਾਂ ਨੇ ਸੋਸ਼ਲ ਮੀਡੀਆ ਤੇ ਜਾਂ ਰਾਜਾ ਵੜਿੰਗ ਉਹਨਾਂ ਨੇ ਇਹ ਵੀਡੀਓ ਕਿਤੇ ਡਾਕਟਰਡ ਜਾਂ ਫਰਜ਼ੀ ਪਾਈ ਹੈ, ਤੇ ਫਿਰ ਇਹਦੇ ਤੇ ਕੀ ਉਹ ਸਵਾਲ ਖੜੇ ਕਰਨਗੇ? ਜਦਕਿ ਇਹ ਵੀਡੀਓ ਬਹੁਤ ਜਗ੍ਹਾ ਦੇ ਉੱਤੇ ਵਾਇਰਲ ਹੈ, ਜਿਸ ਤਰ੍ਹਾਂ ਰਾਜਾ ਵੜਿੰਗ ਨੇ ਪਾਈ ਉਸੇ ਤਰ੍ਹਾਂ ਬਹੁਤ ਸਾਰੇ ਹੋਰ ਲੋਕਾਂ ਨੇ ਵੀ ਪਾਈ ਹੈ। ਸੋ ਇਹਦੇ ਡਾਕਟਰਡ ਹੋਣ ਦਾ ਇਮੀਡੀਏਟ ਸਬੂਤ ਕਿਸੇ ਕੋਲੇ ਨਹੀਂ ਹੈ। ਇਹਦਾ ਮਤਲਬ ਹੈ ਅਗਰ ਬੀਡੀਪੀਓ ਗਾਲ ਕੱਢ ਰਿਹਾ ਹੈ, ਇਹ ਸਾਡੇ ਲਈ ਬਹੁਤ ਸ਼ਰਮ ਵਾਲੀ ਗੱਲ ਕਿ ਇੱਕ ਅਫਸਰ, ਉਧਰ ਜਿਹੜੇ ਲੋਕਾਂ ਦੇ ਨੁਮਾਇੰਦੇ ਹੈ ਉਹ ਡੀਸੀ ਨੂੰ ਕਿਵੇਂ ਬੋਲ ਰਹੇ ਨੇ ਅਸੀਂ ਸੁਣਿਆ, ਔਰ ਇੱਧਰ ਇੱਕ ਬੀਡੀਪੀਓ ਸਧਾਰਨ ਲੋਕਾਂ ਨੂੰ ਕਿਵੇਂ ਬੋਲ ਰਿਹਾ। ਇਹਦਾ ਮਤਲਬ ਹੈ ਜਿਹੜੀ ਤਾਕਤ ਜਾਂ ਸੱਤਾ ਹੈ ਉਹਦਾ ਨਸ਼ਾ ਕਦੀ ਸਿਰ ਤੇ ਨਹੀਂ ਚੜ੍ਹਨਾ ਚਾਹੀਦਾ। ਤਾਕਤ ਜਾਂ ਸੱਤਾ, ਅਫਸਰੀ ਦਾ ਨਸ਼ਾ ਇਹ ਸਿਰ ਤੇ ਨਹੀਂ ਚੜ੍ਹਨਾ ਚਾਹੀਦਾ। ਸਾਨੂੰ ਸਾਰੇ ਲੋਕਾਂ ਨੂੰ ਜ਼ਿੰਮੇਦਾਰ ਬਣਨ ਦੀ ਲੋੜ ਹੈ। ਕਿਸੇ ਵੀ ਤਰ੍ਹਾਂ ਦੇ ਹਾਲਾਤ ਹੋਣ, ਅਸੀਂ ਗੁੱਸਾ ਕਰਕੇ ਇੱਕ ਦੂਜੇ ਨੂੰ ਗਾਲਾਂ ਕਿਉਂ ਕੱਢੀਏ?
ਇਹ ਕੋਈ ਸਿਹਤਮੰਦ ਸਿਆਸਤ ਨਹੀਂ ਹੈ। ਸੋ ਇਸ ਡਿਪਟੀ ਕਮਿਸ਼ਨਰ, ਮਾਫ ਕਰਨਾ, ਇਸ ਬੀਡੀਪੀਓ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਨੇ, ਇਹਦੇ ਉੱਪਰ ਵੀ ਪ੍ਰਸ਼ਾਸਨ ਨੂੰ ਜ਼ਰੂਰ ਕੋਈ ਨਾ ਕੋਈ ਨਜ਼ਰਸਾਨੀ ਕਰਨੀ ਚਾਹੀਦੀ ਹੈ, ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਅਗਰ ਇਸ ਰੁਝਾਨ ਨੂੰ ਅਸੀਂ ਕਾਬੂ ਨਾ ਪਾਇਆ, ਅਗਰ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਟ੍ਰੈਂਡ ਨੂੰ ਕਾਬੂ ਨਾ ਕੀਤਾ, ਤੇ ਹਜੇ ਚੌਦਾਂ ਤੇਰਾਂ ਦਿਨ ਪਏ ਨੇ ਪੰਚਾਇਤ ਚੋਣਾਂ, ਇਹ ਰੁਝਾਨ ਨੂੰ ਇਸੇ ਵੇਲੇ ਰੋਕਣ ਦੀ ਲੋੜ ਹੈ, ਸਖਤੀ ਵਿਖਾਉਣ ਦੀ ਲੋੜ ਹੈ ਪੁਲਿਸ ਪ੍ਰਸ਼ਾਸਨ ਨੂੰ, ਸਾਡੀਆਂ ਅਦਾਲਤਾਂ ਨੂੰ ਔਰ ਸਾਡੇ ਚੋਣ ਕਮਿਸ਼ਨ ਨੂੰ, ਤਾਂ ਕਿ ਸਾਰੇ ਲੋਕ ਸੰਵਿਧਾਨਿਕ ਦਾਇਰੇ ਦੇ ਵਿੱਚ ਰਹਿ ਕੇ ਆਪਣੀ ਆਪਣੀ ਜ਼ਿੰਮੇਵਾਰੀ ਨਿਭਾਉਣ, ਆਪਣੀ ਡਿਊਟੀ ਨਿਭਾਉਣ। ਸਾਰੇ ਲੋਕ ਜਿਹੜੇ ਜ਼ਿੰਮੇਦਾਰ ਨੇ ਸੀਟਾਂ ਲਈ ਦਫ਼ਤਰਾਂ ਦੀਆਂ, ਉਹ ਆਪਣੀਆਂ ਸੀਟਾਂ ਤੇ ਬਹਿ ਕੇ ਲੋਕਾਂ ਦੇ ਕੰਮ ਕਾਰ ਕਰਨ।
ਡੱਲਾ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਨੂੰ ਚਿੱਠੀ ਲਿਖ ਕੇ ਰਾਈਸ ਮਿਲਰਸ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮੰਗਾਂ ਮੰਨ ਲਈਆਂ ਜਾਣ, ਇਸ ਉੱਪਰ ਚਿੱਠੀ ਲਿਖੀ ਹੈ ਤੇ ਉਹਨਾਂ ਦੇ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਸੁਲਝਾਉਣ ਦੀ ਮੰਗ ਵੀ ਕੀਤੀ ਹੈ। ਸੋ ਭਗਵੰਤ ਮਾਨ ਨੇ ਹੋਰ ਕਿਹੜੀਆਂ ਵੱਡੀਆਂ ਗੱਲਾਂ ਕਹੀਆਂ ਨੇ ਇਸ ਚਿੱਠੀ ਦੇ ਵਿੱਚ ਤੇ ਇਹ ਮਾਮਲਾ ਨਿਬੜਦਾ ਕਿੱਥੇ ਦਿਖ ਰਿਹਾ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਨਾ। ਮੰਡੀਆਂ ਵਿੱਚ ਖਰੀਦ ਸ਼ੁਰੂ ਹੋਏਗੀ ਅਗਰ ਆੜਤੀ ਅਤੇ ਜਿਹੜੇ ਰਾਈਸ ਮਿਲਰ ਨੇ ਵਾਪਿਸ ਆਉਂਦੇ ਨੇ, ਸੋ ਇਸ ਸਭ ਸਥਿਤੀਆਂ ਨੂੰ ਲੈ ਕੇ ਵੀ ਜ਼ਰੂਰ ਜਾਣਕਾਰੀ ਸਾਂਝੀ ਕਰਨਾ।
ਅਖੀਰ 'ਚ ਜਿਹੜਾ ਤੁਹਾਡਾ ਸਵਾਲ ਹੈ ਮੁੱਖ ਮੰਤਰੀ ਭਗਵੰਤ ਮਾਨ ਦਾ, ਉਹਨਾਂ ਨੇ ਚਿੱਠੀ ਲਿਖੀ ਹੈ ਕੇਂਦਰੀ ਸਿਵਲ ਤੇ ਖੁਰਾਕ ਸਪਲਾਈ ਮੰਤਰੀ ਨੂੰ। ਉਹਨਾਂ ਨੇ ਭਾਰਤ ਸਰਕਾਰ ਨੂੰ ਚਿੱਠੀ ਲਿਖ ਕੇ ਜਿਹੜੇ ਪੰਜਾਬ ਦੇ ਆੜ੍ਹਤੀਏ ਨੇ, ਸੈਲਰ ਮਾਲਕ ਨੇ, ਉਹਨਾਂ ਦੀਆਂ ਮੰਗਾਂ ਦੇ ਨਾਲ ਹਾਮੀ ਭਰੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਕੇਂਦਰ ਸਰਕਾਰ ਨੂੰ ਇਹ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਕੇਂਦਰੀ ਮੰਤਰੀ ਨੂੰ ਉਹਨਾਂ ਨੇ ਬਕਾਇਦਾ ਚਿੱਠੀ ਲਿਖੀ ਹੈ, ਜਿਹਦੇ ਵਿੱਚ ਬਹੁਤ ਸਾਰੇ ਹਵਾਲੇ ਦਿੱਤੇ ਗਏ ਨੇ ਕਿ ਕਿਉਂ ਜ਼ਰੂਰੀ ਨੇ ਇਹਨਾਂ ਸਾਰਿਆਂ ਦੀਆਂ ਮੰਗਾਂ ਨੂੰ ਜਲਦ ਨਿਬੇੜਨਾ। ਉਹਨਾਂ ਨੇ ਪੰਜਾਬ ਦੇ ਲਾਅ ਐਂਡ ਆਰਡਰ ਨਾਲ ਜੋੜ ਕੇ ਵੀ ਸਵਾਲ ਖੜਾ ਕੀਤਾ ਹੈ ਕਿ ਅਸੀਂ ਸਰਹੱਦੀ ਸੂਬਾ ਔਰ ਅਗਰ ਛੇਤੀ ਛੇਤੀ ਇਹ ਮਾਮਲੇ ਨਹੀਂ ਨਿਬੇੜੇ ਗਏ ਤੇ ਭਵਿੱਖ 'ਚ ਲਾਅ ਐਂਡ ਆਰਡਰ ਦੇ ਨਾਲ ਵੀ ਇਹ ਸਥਿਤੀ ਜੁੜ ਸਕਦੀ ਹੈ। ਔਰ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਚਾਲੀ ਪੰਜਾਹ ਪਰਸੈਂਟ ਕੰਟਰੀਬਿਊਸ਼ਨ ਕਣਕ ਦੀ ਸੈਂਟਰਲ ਪੂਲ 'ਚ ਪੰਜਾਬ ਦੀ ਹੈ। ਇਸੇ ਤਰ੍ਹਾਂ ਝੋਨੇ ਦੇ ਮਾਮਲੇ ਤੇ ਵੀ ਸੈਂਟਰਲ ਫੂਡ ਦੇ ਵਿੱਚ ਪੰਜਾਬ ਦੀ ਕੰਟਰੀਬਿਊਸ਼ਨ ਹੈ ਔਰ ਇਸ ਵਾਰ ਵੀ ਅਸੀਂ ਇੱਕ ਸੌ ਅੱਸੀ ਲੱਖ ਜਾਂ ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਝੋਨੇ ਦਾ ਉਤਪਾਦਨ ਕਰ ਸਕਦੇ ਹਾਂ, ਆ ਸਕਦਾ ਹੈ ਸਾਡੀਆਂ ਮੰਡੀਆਂ 'ਚ। ਔਰ ਚੌਂਤੀ ਲੱਖ ਹੈਕਟੇਅਰ ਦੇ ਵਿੱਚ ਅਸੀਂ ਝੋਨਾ ਬੀਜਦੇ ਹਾਂ ਔਰ ਜਦੋਂ ਬੰਪਰ ਫਸਲ ਹੁੰਦੀ ਹੈ ਤੇ ਝੋਨਾ ਬਹੁਤ ਚੰਗੀ ਕੁਆਲਿਟੀ ਦਾ ਪੰਜਾਬ ਦੇ ਵਿੱਚੋਂ ਆਉਂਦਾ, ਜਿਹਦੇ ਨਾਲ ਸੈਂਟਰਲ ਪੂਲ ਦੀ ਤਾਕਤ ਹੈ ਜਿਹੜੀ ਉਹ ਵੱਧਦੀ ਹੈ। ਸੋ ਭਗਵੰਤ ਮਾਨ ਉਹਨਾਂ ਨੇ ਕਈ ਤਰ੍ਹਾਂ ਦੇ ਹਵਾਲੇ ਆਪਣੀ ਚਿੱਠੀ ਦੇ ਵਿੱਚ ਦਿੱਤੇ ਨੇ ਔਰ ਮੰਗ ਹੈ ਜਿਹੜੀ ਸੈਲਰ ਮਾਲਕਾਂ ਦੀ, ਆੜ੍ਹਤੀ ਐਸੋਸੀਏਸ਼ਨ ਦੀ, ਕਿ ਢਾਈ ਪਰਸੈਂਟ ਸਾਡੀ ਕਮਿਸ਼ਨ ਹੋਣੀ ਚਾਹੀਦੀ ਹੈ। ਹੁਣ ਜਿਹੜੀ ਕਮਿਸ਼ਨ ਹੈ ਕੋਵਿਡ ਵੇਲੇ ਉਹ ਦੋ ਪਰਸੈਂਟ ਤੋਂ ਵੀ ਘਟਾਈ ਹੋਈ ਹੈ। ਸੈਲਰ ਐਸੋਸੀਏਸ਼ਨ ਜਾਂ ਆੜ੍ਹਤੀ ਕਹਿ ਰਹੇ ਨੇ ਕਿ ਮੁੱਖ ਮੰਤਰੀ ਸਾਡੀਆਂ ਮੰਗਾਂ ਮੰਨਣ ਤੇ ਕੇਂਦਰ ਕੋਲੋਂ ਬਾਅਦ ਦੇ ਵਿੱਚ ਮਨਵਾ ਲੈਣ, ਪਰ ਮੁੱਖ ਮੰਤਰੀ ਚਾਹੁੰਦੇ ਨੇ ਕਿ ਕੇਂਦਰ ਇਹਨਾਂ ਦੀਆਂ ਮੰਗਾਂ ਮੰਨੇ।
ਜਿਹੜਾ ਸੀਸੀਟੀਵੀ ਲਿਮਟ, ਜਿਹੜੀ ਸੀਸੀਟੀ ਲਿਮਟ ਹੈ, ਕੈਸ਼ ਕ੍ਰੈਡਿਟ ਲਿਮਟ ਹੈ ਪੰਜਾਬ ਦੀ, ਭਾਰਤੀ ਰਿਜ਼ਰਵ ਬੈਂਕ ਨੇ ਉਹ ਮਨਜ਼ੂਰ ਕੀਤੀ ਕੀਤੀ ਹੋਈ ਹੈ। ਤਰਤਾਲੀ ਚੁਤਾਲੀ ਹਜ਼ਾਰ ਕਰੋੜ ਰੁਪਇਆ ਜਿਹੜਾ ਉਹ ਤੁਰੰਤ ਜਿੱਦਾਂ ਹੀ ਝੋਨੇ ਦੀ ਖਰੀਦ ਸ਼ੁਰੂ ਹੋਣੀ ਹੈ, ਕਿਸਾਨਾਂ ਦੇ ਖਾਤਿਆਂ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਆਣਾ ਸ਼ੁਰੂ ਹੋ ਜਾਣਾ ਹੈ। ਉਹ ਹੁਣ ਤੱਕ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚ ਆ ਚੁੱਕਿਆ ਹੋਏਗਾ। ਸੋ ਕੱਲ ਮੰਡੀਆਂ ਦੇ ਵਿੱਚ ਆੜ੍ਹਤੀ ਔਰ ਸੈਲਰ ਨਾਲ ਜੁੜੇ ਲੋਕ ਔਰ ਮਜ਼ਦੂਰ ਜ਼ਿਆਦਾਤਰ ਥਾਵਾਂ ਤੇ ਗੈਰ ਹਾਜ਼ਰ ਰਹੇ। ਉਹ ਪੂਰੇ ਪੰਜਾਬ 'ਚ ਉਹਨਾਂ ਨੇ ਹੜਤਾਲ ਕੀਤੀ। ਅੱਜ ਕੀ ਕੋਈ ਨਵਾਂ ਫੈਸਲਾ ਉਹ ਕਰਨਗੇ ਭਗਵੰਤ ਮਾਨ ਵੱਲੋਂ ਚਿੱਠੀ ਲਿਖੇ ਜਾਣ ਤੋਂ ਬਾਅਦ, ਜਾਂ ਇਹ ਹੜਤਾਲ ਉਹਨਾਂ ਦੀ ਲੰਬੀ ਚੱਲੇਗੀ, ਇਹਦੇ ਉੱਪਰ ਅੱਜ ਅਸੀਂ ਨਜ਼ਰ ਬਣਾ ਕੇ ਰੱਖਾਂਗੇ। ਪਰ ਉਂਝ ਪੰਜਾਬ ਦੇ ਕਿਸਾਨ ਨੇ ਜਿਹੜੇ ਉਹ ਲਗਾਤਾਰ ਮੰਡੀਆਂ ਦੇ ਵਿੱਚ ਝੋਨਾ ਲਿਆਉਣ ਲੱਗ ਗਏ ਨੇ ਔਰ ਝੋਨੇ ਦੀ ਸਰਕਾਰੀ ਖਰੀਦ ਜਿੱਦਾਂ ਹੀ ਗਤੀ ਫੜੇਗੀ, ਉਦਾਂ ਹੀ ਮੈਨੂੰ ਲੱਗਦਾ ਹੈ ਕਿ ਜਿਹੜਾ ਬੋਝ ਹੈ ਕਿਸਾਨੀ ਦੇ ਸਿਰ ਤੇ ਥੋੜਾ ਜਿਹਾ ਘਟਣਾ ਸ਼ੁਰੂ ਹੋਏਗਾ, ਕਿਉਂਕਿ ਇਸ ਵਕਤ ਸਭ ਤੋਂ ਵੱਡੀ ਚੁਣੌਤੀ ਹੈ ਕੱਟੇ ਗਏ ਝੋਨੇ ਨੂੰ ਸਾਂਭਣਾ, ਕਿਉਂਕਿ ਅਗਰ ਕਿਤੇ ਬਰਸਾਤ ਆਈ ਤੇ ਝੋਨਾ ਗਿੱਲਾ ਵੀ ਹੋਏਗਾ ਤੇ ਫਿਰ ਉਹਦੀ ਸਲਾਬ ਵਧੇਗੀ, ਫਿਰ ਉਹਨੂੰ ਸੁਕਾਉਣ 'ਚ ਵੀ ਸਮਾਂ ਲੱਗੇਗਾ। ਇਸ ਕਰਕੇ ਕਿਸਾਨ ਚਾਹੁੰਦੇ ਨੇ ਕਿ ਜਲਦ ਤੋਂ ਜਲਦ ਸਰਕਾਰੀ ਖਰੀਦ ਸ਼ੁਰੂ ਹੋਵੇ, ਤੇਜ਼ੀ ਨਾਲ ਸਰਕਾਰੀ ਖਰੀਦ ਹੋਵੇ ਤੇ ਸਾਡਾ ਪੈਸਾ ਸਾਨੂੰ ਮਿਲੇ।
ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਵੀ ਗੱਲ ਤੋਂ ਅਸਹਿਮਤ ਹੈ ਤੇ ਉਹਨਾਂ ਦੇ ਹਰ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਅਗਲੇ ਪ੍ਰੋਗਰਾਮਾਂ ਦੇ ਵਿੱਚ ਤੁਹਾਡੇ ਪੱਖ ਨੂੰ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।